JAGRITI ZARURI ਇਕਾਂਗੀ ਦਾ ਉਦੇਸ਼ ਬੱਚਿਆਂ ਨੂੰ ਬਾਜ਼ਾਰ ਵਿੱਚੋਂ ਵਸਤੂਆਂ ਖਰੀਦਣ ਦੇ ਤੌਰ ਤਰੀਕੇ ਸਿਖਾਉਣਾ। 21ਵੀਂ ਸਦੀ ਤੇਜ਼ ਰਫ਼ਤਾਰ ਵਾਲੀ ਸਦੀ ਹੈ। ਇੱਥੇ ਉਹੀ ਮਨੁੱਖ ਕਾਮਯਾਬ ਹੈ ਜੋ ਸੁਚੇਤ ਹੈ। ਜੇਕਰ ਮਨੁੱਖ ਆਪਣੇ ਆਪ ਨੂੰ ਨਵੀਆਂ-ਨਵੀਆਂ ਜਾਣਕਾਰੀਆਂ ਨਾਲ ਤਰੋ-ਤਾਜ਼ਾ ਨਹੀਂ ਰੱਖਦਾ ਤਾਂ ਉਸ ਨੂੰ ਜ਼ਿੰਦਗੀ ਵਿੱਚ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਮਨੁੱਖ ਨੂੰ ਵੀ ਹਰ ਸਮੇਂ ਜਾਗਰੂਕ ਰਹਿਣਾ ਚਾਹੀਦਾ ਹੈ। ਇਹ ਤਦ ਹੀ ਸੰਭਵ ਹੋ ਸਕਦਾ ਹੈ ਜਦ ਬੱਚਿਆਂ ਨੂੰ ਬਚਪਨ ਵਿੱਚ ਹੀ ਆਪਣੇ ਆਸ-ਪਾਸ ਦੀਆਂ ਘਟਨਾਵਾਂ ਤੋਂ ਜਾਣੂ ਕਰਵਾਇਆ ਜਾਵੇ। ਉਹਨਾਂ ਨੂੰ ਸਹੀ ਸਮੇਂ 'ਤੇ ਸਹੀ ਜਾਂ ਗਲਤ ਦੀ ਸਿੱਖਿਆ ਦਿੱਤੀ ਜਾਵੇ, ਜਿਵੇਂ ਇਸ ਪਾਠ ਵਿੱਚ ਦੱਸਿਆ ਗਿਆ ਹੈ। ਰਾਣੀ ਦਾ ਜਨਮਦਿਨ ਹੋਣ ਕਰਕੇ ਘਰ ਵਿੱਚ ਕਾਫ਼ੀ ਚਹਿਲ-ਪਹਿਲ ਸੀ। ਸਭ ਮਿਲ-ਜੁਲ ਕੇ ਕੰਮ ਵਿੱਚ ਲੱਗੇ ਹੋਏ ਸਨ। ਕਿਉਂਕਿ ਰਾਣੀ ਦੇ ਮਾਤਾ ਜੀ ਬਾਜ਼ਾਰ ਨਹੀਂ ਜਾ ਸਕੇ ਸਨ, ਇਸ ਲਈ ਉਹਨਾਂ ਨੇ ਸਟੋਰ ਵਾਲੇ ਨੂੰ ਫ਼ੋਨ ਕਰਕੇ ਜ਼ਰੂਰੀ ਸਮਾਨ ਦੀ ਲੰਬੀ ਸੂਚੀ ਲਿਖਵਾ ਦਿੱਤੀ। ਇੱਕ ਘੰਟੇ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਬਾਹਰ ਸਮਾਨ ਦੇਣ ਲਈ ਰਿਕਸ਼ੇ ਵਾਲਾ ਖੜ੍ਹਾ ਸੀ। ਉਸਨੇ ਸਮਾਨ ਅਤੇ ਬਿੱਲ ਰਾਣੀ ਦੇ ਮਾਤਾ ਜੀ ਨੂੰ ਦਿੱਤਾ ਅਤੇ ਚਲਾ ਗਿਆ। ਮਾਤਾ ਜੀ ਸੂਚੀ ਨਾਲ ਸਮਾਨ ਨੂੰ ਮਿਲਾਉਣ ਲੱਗੇ। ਮੰਗਵਾਈਆਂ ਗਈਆਂ ਜ਼ਿਆਦਾਤਰ ਵਸਤੂਆਂ ਡੱਬੇ ਵਿੱਚ ਬੰਦ ਸਨ ਤਾਂ ਕਿ ਉਹ ਸ਼ੁੱਧ ਰਹਿਣ ਅਤੇ ਸਿਹਤ 'ਤੇ ਕੋਈ ਬੁਰਾ ਪ੍ਰਭਾਵ ਨਾ ਪਵੇ। ਉਹ ਡੱਬੇ 'ਤੇ ਲਿਖੀ ਜਾਣਕਾਰੀ ਧਿਆਨ ਨਾਲ ਪੜ੍ਹ ਰਹੇ ਸਨ, ਤਦ ਰਾਣੀ ਉੱਥੇ ਆ ਪਹੁੰਚੀ। ਕੁਝ ਦੇਰ ਉਹ ਚੁੱਪਚਾਪ ਖੜ੍ਹੀ ਦੇਖਦੀ ਰਹੀ। ਖਾਣ-ਪੀਣ ਦੀਆਂ ਚੀਜ਼ਾਂ ਦੇਖ ਕੇ ਉਹ ਜ਼ਿਆਦਾ ਦੇਰ ਚੁੱਪ ਨਾ ਰਹਿ ਸਕੀ। ਮਾਤਾ ਜੀ ਕੁਝ ਚੀਜ਼ਾਂ ਨੂੰ ਖਾਣ ਤੋਂ ਹਾਲੇ ਮਨ੍ਹਾ ਕਰ ਰਹੇ ਸਨ।
ਮੰਮੀ, ਤੁਸੀਂ ਕੀ ਪੜ੍ਹ ਰਹੇ ਹੋ? ਡੱਬੇ ਦੀ ਸੀਲ ਤੋੜ ਕੇ ਖੋਲ੍ਹੋ। ਮੇਰੇ ਸੋਹਣੇ ਮੰਮੀ ਜੀ, ਮੈਨੂੰ ਖਾਣ ਲਈ ਕੁਝ ਦਿਓ।
ਬੇਟਾ, ਜ਼ਿਆਦਾ ਉਤਾਵਲਾ ਹੋਣਾ ਠੀਕ ਨਹੀਂ। ਪਹਿਲਾਂ ਮੈਨੂੰ ਡੱਬੇ ਉੱਤੇ ਲਿਖੀ ਜਾਣਕਾਰੀ ਨੂੰ ਪੜ੍ਹਨ ਦਿਓ।
ਮਾਂ, ਡੱਬਾ ਵੀ ਕੋਈ ਪੜ੍ਹਨ ਵਾਲੀ ਚੀਜ਼ ਹੈ? ਇਸ ਵਿੱਚ ਬੰਦ ਚੀਜ਼ਾਂ ਖਾਣ ਲਈ ਹੀ ਹਨ। ਮੈਨੂੰ ਖਾਣ ਲਈ ਦਿਓ।
ਬੇਟਾ, ਅੱਜ ਖਾਣ ਤੋਂ ਪਹਿਲਾਂ ਆਪਣੇ ਜਨਮਦਿਨ ਉੱਤੇ ਕੁਝ ਚੰਗੀਆਂ ਗੱਲਾਂ ਸਿੱਖ ਲਵੋ। ਇਹ ਜੀਵਨ ਭਰ ਕੰਮ ਆਉਣਗੀਆਂ।
ਮਾਂ, ਮੈਂ ਤਾਂ ਹਮੇਸ਼ਾ ਹੀ ਤੁਹਾਡੀ ਆਗਿਆ ਦਾ ਪਾਲਣ ਕਰਦੀ ਹਾਂ। ਦੱਸੋ, ਤੁਸੀਂ ਕੀ ਦੱਸਣਾ ਚਾਹੁੰਦੇ ਹੋ?
ਪਹਿਲਾਂ ਡੱਬੇ ਉੱਤੇ ਬਣੇ ਇਸ ਹਰੇ ਰੰਗ ਦੇ ਗੋਲ ਨਿਸ਼ਾਨ ਨੂੰ ਦੇਖੋ।
ਹਾਂਜੀ ਮੰਮੀ, ਦੇਖ ਲਿਆ।
ਹਰੇ ਰੰਗ ਦੇ ਇਸ ਗੋਲ ਨਿਸ਼ਾਨ ਦਾ ਅਰਥ ਹੈ ਕਿ ਇਸ ਵਿੱਚ ਬੰਦ ਵਸਤੂ ਸ਼ਾਕਾਹਾਰੀ ਹੈ। ਜੇਕਰ ਡੱਬੇ ਜਾਂ ਪੈਕਟ ਉੱਤੇ ਲਾਲ ਰੰਗ ਦਾ ਨਿਸ਼ਾਨ ਹੋਵੇ ਤਾਂ ਸਮਝ ਜਾਓ ਕਿ ਇਸ ਵਿੱਚ ਮਾਸਾਹਾਰੀ ਵਸਤੂ ਹੈ।
ਮੰਮੀ, ਇਹ ਗੱਲ ਤਾਂ ਮੈਂ ਜਾਣਦੀ ਹੀ ਨਹੀਂ ਸੀ।
ਅੱਗੇ ਪੜ੍ਹੋ। ਇਸ ਡੱਬੇ ਉੱਤੇ ਦੋ ਮਿਤੀਆਂ ਲਿਖੀਆਂ ਹੋਈਆਂ ਹਨ। ਪਹਿਲੀ ਮਿਤੀ ਵਸਤੂ ਨੂੰ ਡੱਬਾ ਬੰਦ ਕਰਨ ਦੀ ਸੂਚਕ ਹੈ ਅਤੇ ਦੂਜੀ ਮਿਤੀ ਇਸ ਗੱਲ ਦੀ ਸੂਚਕ ਹੈ ਕਿ ਇਹ ਵਸਤੂ ਕਦ ਤੱਕ ਖਾਧੀ ਜਾ ਸਕਦੀ ਹੈ। ਇਸ ਮਿਤੀ ਤੋਂ ਬਾਅਦ ਵਰਤੋਂ ਕਰਨ ਉੱਤੇ ਇਹ ਵਸਤੂ ਸਿਹਤ ਲਈ ਨੁਕਸਾਨਦੇਹ ਹੋ ਸਕਦੀ ਹੈ। ਦਵਾਈਆਂ ਲਈ ਤਾਂ ਇਹਨਾਂ ਮਿਤੀਆਂ ਦਾ ਮਹੱਤਵ ਹੋਰ ਵੀ ਜ਼ਿਆਦਾ ਹੈ।
ਮੰਮੀ, ਮੈਂ ਤਾਂ ਕਦੀ ਇਹ ਗੱਲ ਹੀ ਨਹੀਂ ਸੋਚੀ।
ਅਤੇ ਹਾਂ, ਇਸ ਉੱਤੇ ਇਹ ਵੀ ਲਿਖਿਆ ਹੈ ਕਿ ਇਸ ਨੂੰ ਸੁੰਦਰ ਦਿਖਾਉਣ ਲਈ ਇਸ ਵਿੱਚ ਕਿਹੜਾ ਰੰਗ ਮਿਲਾਇਆ ਗਿਆ ਹੈ। ਕਈ ਰੰਗ ਸਿਹਤ ਲਈ ਹਾਨੀਕਾਰਕ ਹੁੰਦੇ ਹਨ। ਸਰਕਾਰ ਨੇ ਇਸ ਤਰ੍ਹਾਂ ਦੇ ਰੰਗਾਂ ਦੀ ਮਿਲਾਵਟ ਉੱਤੇ ਰੋਕ ਲਗਾਈ ਹੋਈ ਹੈ।
ਮਾਂ, ਟੀਵੀ 'ਚ ਦਿਖਾਉਂਦੇ ਹਨ ਕਿ ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ।
ਹਾਂ, ਇਹ ਗੱਲ ਬਿਲਕੁਲ ਠੀਕ ਹੈ।
ਮਾਂ, ਮੈਂ ਕਾਹਲੀ ਕਰਕੇ ਗਲਤੀ ਨਹੀਂ ਕਰਨਾ ਚਾਹੁੰਦੀ। ਅੱਜ ਮੇਰੇ ਜਨਮਦਿਨ 'ਤੇ ਮੈਨੂੰ ਇਹਨਾਂ ਮਹੱਤਵਪੂਰਨ ਜਾਣਕਾਰੀਆਂ ਦਾ ਅਨੋਖਾ ਤੋਹਫ਼ਾ ਮਿਲ ਰਿਹਾ ਹੈ। ਹੋਰ ਦੱਸੋ।
ਹਾਂਜੀ ਬੇਟਾ, ਡੱਬੇ ਉੱਤੇ ਇਹ ਵੀ ਲਿਖਿਆ ਹੁੰਦਾ ਹੈ ਕਿ ਡੱਬਾ ਬੰਦ ਵਸਤੂ ਵਿੱਚ ਕਿਹੜੇ-ਕਿਹੜੇ ਤੱਤ ਹਨ, ਜਿਸ ਨਾਲ ਲੋਕ ਆਪਣੀ ਜ਼ਰੂਰਤ ਅਨੁਸਾਰ ਵਸਤੂਆਂ ਖਰੀਦ ਸਕਦੇ ਹਨ। ਇਸ ਤਰ੍ਹਾਂ ਉਹਨਾਂ ਨਾਲ ਧੋਖਾ ਨਹੀਂ ਹੁੰਦਾ। ਇਹ ਲਿਖਣਾ ਜਾਣਕਾਰੀ ਦੇ ਨਾਲ-ਨਾਲ ਚੇਤਾਵਨੀ ਵੀ ਹੈ। ਜਿਵੇਂ ਸ਼ੱਕਰ ਰੋਗੀ ਜਾਂ ਸ਼ੂਗਰ ਦੇ ਰੋਗੀ ਨੂੰ ਚੀਨੀ ਮਿਲੀਆਂ ਵਸਤੂਆਂ ਨੂੰ ਨਾ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਸਮਝਦਾਰ ਗਾਹਕ ਵਸਤੂ ਖਰੀਦਣ ਤੋਂ ਪਹਿਲਾਂ ਆਪਣੀ ਜ਼ਰੂਰਤ ਦੀ ਪੂਰਤੀ ਲਈ ਇਸ ਨੂੰ ਜ਼ਰੂਰ ਦੇਖਦੇ ਹਨ।
ਹਾਂ ਮਾਂ, ਮੈਂ ਦੇਖਿਆ ਹੈ, ਸਾਡੇ ਪੰਜਾਬੀ ਦੇ ਅਧਿਆਪਕਾ ਜੀ ਤਾਂ ਬਿਨਾਂ ਚੀਨੀ ਤੋਂ ਚਾਹ ਪੀਂਦੇ ਹਨ ਅਤੇ ਗਣਿਤ ਦੇ ਅਧਿਆਪਕ ਤਲੀ ਹੋਈ ਚੀਜ਼ ਨਹੀਂ ਖਾਂਦੇ।
ਹਾਂਜੀ ਬੇਟਾ।
ਹੋਰ ਦੱਸੋ ਮੰਮੀ, ਅੱਜ ਮੈਂ ਇਸ ਤੋਹਫ਼ੇ ਦਾ ਭਰਪੂਰ ਆਨੰਦ ਲਵਾਂਗੀ।
ਹਰ ਡੱਬਾ ਬੰਦ ਵਸਤੂ ਉੱਤੇ ਉਸਦਾ ਭਾਰ ਵੀ ਲਿਖਿਆ ਹੁੰਦਾ ਹੈ। ਇਸ ਨਾਲ ਦੁਕਾਨਦਾਰ ਦੁਆਰਾ ਘੱਟ ਤੋਲਣ ਵਰਗੀ ਧੋਖੇਬਾਜ਼ੀ ਤੋਂ ਛੁਟਕਾਰਾ ਮਿਲਦਾ ਹੈ।
ਕੀ ਡੱਬੇ ਉੱਤੇ ਵਸਤੂ ਬਣਾਉਣ ਵਾਲੇ ਦੀ ਜਾਣਕਾਰੀ ਵੀ ਹੁੰਦੀ ਹੈ?
ਉਹ ਵੀ ਇਹ ਸਾਰਾ ਕੁਝ ਸਮਾਨ ਬਣਾਉਣ ਵਾਲੀਆਂ ਫੈਕਟਰੀਆਂ ਅਤੇ ਕੰਪਨੀਆਂ ਤੋਂ ਹੀ ਖਰੀਦਦੇ ਹਨ। ਹਾਂ, ਹਰ ਡੱਬੇ ਉੱਤੇ ਵਸਤੂ ਦੇ ਨਿਰਮਾਤਾ ਦਾ ਨਾਂ ਅਤੇ ਪੂਰਾ ਪਤਾ ਛਪਿਆ ਹੁੰਦਾ ਹੈ।
ਪਰ ਅਸੀਂ ਤਾਂ ਸਮਾਨ ਨਵੀਨ ਅੰਕਲ ਦੀ ਦੁਕਾਨ ਤੋਂ ਖਰੀਦਦੇ ਹਾਂ।
ਉਹ ਵੀ ਇਹ ਸਾਰਾ ਕੁਝ ਸਮਾਨ ਬਣਾਉਣ ਵਾਲੀਆਂ ਫੈਕਟਰੀਆਂ ਅਤੇ ਕੰਪਨੀਆਂ ਤੋਂ ਹੀ ਖਰੀਦਦੇ ਹਨ। ਹਾਂ, ਇੱਕ ਗੱਲ ਹੋਰ ਬੇਟਾ, ਸਾਨੂੰ ਹਰ ਵਸਤੂ ਦਾ ਬਿੱਲ ਜ਼ਰੂਰ ਲੈਣਾ ਚਾਹੀਦਾ ਹੈ। ਜੇ ਵਸਤੂ ਖਰਾਬ ਹੋਵੇ ਤਾਂ ਬਿੱਲ ਦੇ ਆਧਾਰ ਉੱਤੇ ਨਿਰਮਾਤਾ ਤੱਕ ਪਹੁੰਚਿਆ ਜਾ ਸਕਦਾ ਹੈ। ਇਹ ਵੀ ਜ਼ਰੂਰ ਦੇਖੋ ਕਿ ਦੁਕਾਨਦਾਰ ਨੇ ਛਪੇ ਹੋਏ ਮੁੱਲ ਤੋਂ ਜ਼ਿਆਦਾ ਪੈਸੇ ਤਾਂ ਨਹੀਂ ਲਏ।
ਮਾਂ, ਮੈਂ ਸੁਣਿਆ ਹੈ ਕਿ ਸਾਡੇ ਬਿੱਲ ਲੈਣ ਨਾਲ ਸਰਕਾਰ ਨੂੰ ਵੀ ਲਾਭ ਹੁੰਦਾ ਹੈ, ਉਹ ਕਿਸ ਤਰ੍ਹਾਂ?
ਉਹ ਇਸ ਤਰ੍ਹਾਂ ਬੇਟਾ ਕਿ ਵਸਤੂਆਂ ਉੱਤੇ ਟੈਕਸ ਲਗਾਇਆ ਜਾਂਦਾ ਹੈ। ਸਾਡੇ ਦੁਆਰਾ ਬਿੱਲ ਲੈਣ ਉੱਤੇ ਉਹ ਟੈਕਸ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ ਹੈ।
ਇੱਕ ਗੱਲ ਹੋਰ ਬੇਟਾ, ਸਰਕਾਰ ਨੇ ਗਾਹਕ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦੇ ਨਿਪਟਾਰੇ ਲਈ ਵੱਡੇ ਸ਼ਹਿਰਾਂ ਵਿੱਚ ਉਪਭੋਗਤਾ ਸਮੱਸਿਆ ਨਿਵਾਰਨ ਕੇਂਦਰ ਖੋਲ੍ਹੇ ਹੋਏ ਹਨ। ਸਾਨੂੰ ਆਪਣੇ ਉਪਭੋਗਤਾ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ ਹੈ।
ਮਾਂ, ਟੀਵੀ 'ਤੇ ਇਸ ਤਰ੍ਹਾਂ ਦੇ ਵਿਗਿਆਪਨ ਦਿਖਾਏ ਜਾਂਦੇ ਹਨ?
ਹਾਂ, ਟੀਵੀ ਅਤੇ ਰੇਡੀਓ ਉੱਤੇ ਗਾਹਕ ਨੂੰ ਸੁਚੇਤ ਕਰਨ ਵਾਲੇ ਪ੍ਰੋਗਰਾਮ ਦਿਖਾਏ ਜਾਂਦੇ ਹਨ ਤਾਂ ਕਿ ਖਰੀਦਦਾਰ ਧੋਖੇਬਾਜ਼ੀ ਤੋਂ ਬਚ ਸਕਣ।
ਇਹ ਪ੍ਰੋਗਰਾਮ ਕਿਹਨਾਂ ਦੁਆਰਾ ਬਣਾਏ ਜਾਂਦੇ ਹਨ?
ਦੇਸ਼ ਦੀ ਸਰਕਾਰ ਦੁਆਰਾ।
ਹਾਂ ਮਾਂ, ਉਹ ਕਹਿੰਦੇ ਹਨ, ਜਾਗੋ ਗਾਹਕ ਜਾਗੋ, ਰਾਣੀ ਡੱਬਾ ਲੈ ਕੇ ਭਾਜੋ।
ਮੰਮੀ ਰਾਣੀ ਦੀ ਇਸ ਸ਼ਰਾਰਤ 'ਤੇ ਖਿੜਖਿੜਾ ਕੇ ਹੱਸ ਪਏ।